ਜ਼ਿੰਦਗੀ ਆਪਦੇ ਆਪ ਦੇ ਵਿੱਚ ਹੀ ਇੱਕ ਬਹੁਤ ਸੋਹਣਾ ਸਫ਼ਰ ਹੈ ਤੇ ਇਸ ਸੋਹਣੇ ਸਫ਼ਰ ਦੇ ਦੌਰਾਨ ਬਹੁਤ ਸਾਰੇ ਸਫ਼ਰ, ਛੋਟੇ ਛੋਟੇ ਪੈਂਡੇ ਅਸੀਂ ਐਸੇ ਤੈਅ ਕਰਦੇ ਹਾਂ ਜਿਹੜੇ ਕਿ ਅਸੀਂ ਬੜੇ ਹੀ ਚਾਅ ਦੇ ਨਾਲ ਕਰਦੇ ਹਾਂ, ਆਪਦੀ ਖੁਸ਼ੀ ਨਾਲ ਕਰਦੇ ਹਾਂ। ਇੱਕ ਐਸੇ ਹੀ ਸੋਹਣੇ ਜਿਹੇ ਸਫ਼ਰ ਦੀ ਯਾਦਾਂ, ਇੱਕ ਐਸੇ ਹੀ ਸੋਹਣੇ ਜਿਹੇ ਸਫ਼ਰ ਦੇ ਦਿਨ ਦੀਆਂ ਯਾਦਾਂ ਜਿਹੜੀਆਂ ਅਸੀਂ ਇਕੱਠੀਆਂ ਕੀਤੀਆਂ, ਤੁਹਾਡੀ ਕਚਹਿਰੀ ਵਿੱਚ ਲੈ ਕੇ ਪੇਸ਼ ਹੋਏ ਹਾਂ ਤੇ ਆਪਦੇ ਦਰ ਪ੍ਰਵਾਨ ਕਬੂਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਪੈਦਲ ਯਾਤਰਾ ਮੋਗੇ ਤੋਂ ਨਾਨਕਸਰ ਵਾਸਤੇ ਸਾਡੀਆਂ ਸੰਗਤਾਂ ਜਾਂਦੀਆਂ। ਇਸ ਵੇਲੇ ਸੰਗਤਾਂ ਪੈਦਲ ਯਾਤਰਾ ਸ਼ੁਰੂ ਕਰਨ ਵਾਸਤੇ ਤਿਆਰ ਹੈ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ, ਸਾਰੀਆਂ ਸੰਗਤਾਂ ਦੇ ਮਿਹਰ ਭਰੇ ਹੱਥ ਰੱਖਣ, ਯਾਤਰਾ ਕਰਨ ਦਾ ਬਲ ਬਖਸ਼ਣ, ਤੰਦਰੁਸਤੀ ਦੇਣ ਤੇ ਇਸ ਯਾਤਰਾ ਦਾ ਫਲ ਸਾਰੀਆਂ ਸੰਗਤਾਂ ਨੂੰ ਮਿਲੇ, ਸੰਗਤਾਂ ਦੇ ਪਰਿਵਾਰਾਂ ਨੂੰ ਮਿਲੇ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਹਰ ਸਾਲ ਪੈਦਲ ਯਾਤਰਾ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦੀਆਂ ਰਹਿਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਆਪਾਂ 2025 ਨਾਨਕਸਰ ਯਾਤਰਾ ਪੈਦਲ, ਇਹ ਆਪਣੀ ਮੈਨੂੰ ਲੱਗਦਾ ਕਾਫੀ 20-22 ਸਾਲਾਂ ਤੋਂ ਜਿਹੜਾ ਹੈਗਾ ਵਾ, ਹਰ ਸਾਲ ਮਾਘ ਦੇ ਪਹਿਲੇ ਐਤਵਾਰ ਜਿਹੜਾ ਹੈਗਾ, ਜਿੰਨੇ ਵੀ ਆਪਾਂ ਗਰਾਊਂਡ ਵਾਲੇ ਹੈਗੇ ਜਾਂ ਐਕਸ ਗਰਾਊਂਡ ਵਾਲੇ ਮੇਰੇ ਵਰਗੇ ਜਿਹੜੇ ਉੱਥੇ ਰਨਿੰਗ ਕਰਦੇ ਰਹੇ ਗੁਰੂ ਨਾਨਕ ਕਾਲਜ ਦੇ ਵਿੱਚ, ਉਹ ਸਾਰੇ ਜੱਥਾ ਬਣਾ ਕੇ ਇਕੱਠੇ ਹੋ ਕੇ ਤੇ ਹਰ ਸਾਲ ਮਾਘ ਦੇ ਪਹਿਲੇ ਐਤਵਾਰ, ਮਾਘ ਦੇ ਮਹੀਨੇ ਪਹਿਲੇ ਐਤਵਾਰ ਆਪਾਂ ਜਾਂਦੇ ਹੁੰਦੇ ਹਾਂ ਨਾਨਕਸਰ। ਤੇ ਅੱਜ ਵੀ ਆਪਣੇ ਪਿੱਛੇ ਕੋਚ ਸਾਹਿਬ ਆ ਰਹੇ ਆ। ਕੋਚ ਸਾਹਿਬ ਦੇ ਯਤਨਾਂ ਸਦਕਾ ਆਪਾਂ 35-40 ਜਾਣੇ ਅੱਜ ਵੀ ਹੈਗੇ ਆ। ਤੇ ਇਹਦੇ ਵਿੱਚ ਬਹੁਤ ਸਾਰੇ ਉਹ ਵੀ ਲੋਕ ਹੈਗੇ ਆ ਜਿਹੜੇ ਫਸਟ ਟਾਈਮਰ ਹੈਗੇ ਆ, ਜਿਹੜੇ ਫਸਟ ਟਾਈਮ ਇਹ ਯਾਤਰਾ ਤੇ, ਪੈਦਲ ਯਾਤਰਾ ਤੇ ਜਾ ਰਹੇ ਹੈਗੇ। So we are quite enjoying it. ਮੌਸਮ ਕਾਫੀ ਫੌਗ ਵਾਲਾ ਹੈਗਾ, ਕਾਫੀ ਜ਼ਿਆਦਾ ਧੁੰਦ ਆ। So you can see that ਕਾਫੀ ਜ਼ਿਆਦਾ ਫੌਗੀ ਹੈ।
ਕੀ ਗੱਡੀ ਦੇ ਮੈਂ ਕਿਹਾ ਨਹੀਂ ਸਰ, ਜਦੋਂ ਉਧਰ ਗਿਆ ਨਾ ਜੀ, ਤੇ ਜਦੋਂ ਆਉਣਾ ਸੀ ਮੈਂ ਕਾਰ ਤੇ, ਇਹ 3:12 ਹੋਏ ਤੇ ਮੇਰੇ 6:12 ਹੋਏ ਨੇ, 2 ਮਿੰਟ ਰੁਕਦੇ, ਆ ਗਿਆ। ਯਾਨੀ ਕਿ ਹੁਣ ਵੈਲਿਊ ਹੋ ਗਈ ਟਾਈਮ ਦੀ।
ਹੈਲੋ, ਹੈਲੋ।
ਹੁਣ ਜੀ ਰਹਿ ਗਿਆ ਇੱਥੋਂ ਸਾਡਾ ਜਿਹੜਾ ਪਹਿਲਾ ਸਟਾਪ ਹੈ ਬ੍ਰੇਕਫਾਸਟ ਵਾਲਾ, ਜਿੱਥੇ ਰੁਕ ਕੇ ਨਾਸ਼ਤਾ ਕਰਾਂਗੇ, ਉਹ ਰਹਿ ਗਿਆ ਇੱਥੋਂ ਤਕਰੀਬਨ 8-9 ਕਿਲੋਮੀਟਰ। ਮਹਿਣੇ ਪਹੁੰਚ ਚੁੱਕੇ ਹਾਂ ਹੁਣ, ਮਹਿਣਾ ਕ੍ਰਾਸ ਕਰ ਰਹੇ ਹਾਂ ਤੇ 8-9 ਕਿਲੋਮੀਟਰ ਬਾਅਦ ਰੁਕ ਕੇ ਤੇ ਹਲਕਾ ਫੁਲਕਾ ਨਾਸ਼ਤਾ ਕਰਾਂਗੇ, ਫਿਰ ਉੱਥੋਂ ਅੱਗੇ ਚੱਲਾਂਗੇ ਨਾਨਕਸਰ ਵੱਲ ਤੇ ਯਾਤਰਾ ਕੰਟੀਨਿਊ ਰਹੂਗੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੁਝ ਸੰਗਤ ਜਿਹੜੀ ਹੈ, ਮੈਂ ਕਿਹਾ ਕੁਝ ਸੰਗਤ ਸਾਡੇ ਨਾਲੋਂ ਪਹਿਲਾਂ ਪਹੁੰਚੀ ਹੋਈ ਹੈ ਤੇ ਆਪਦਾ ਨਾਸ਼ਤਾ ਪਾਣੀ ਕਰ ਰਹੇ ਆ। ਅਸੀਂ ਅਜੇ ਹੌਲੀ ਹੌਲੀ ਜਾ ਰਹੇ ਹਾਂ। ਲਓ ਜੀ। ਹਾਂ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਸੰਗਤ ਕੁਛ ਪਹਿਲਾਂ। ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਆ ਗਏ ਬਸ, ਇਹਨੂੰ ਚਾਹ ਪੀ ਲੈਣ ਜਿਹੜੇ ਨਵੇਂ ਆਏ ਆ। ਨਹੀਂ, ਕਿਹਨੂੰ ਨਹੀਂ ਕਰਦਾ, ਮੈਂ ਤਾਂ ਵੀਡੀਓ ਬਣਾ ਰਿਹਾ। ਉਹ ਗੁਰਮੀਤ ਇੱਧਰ ਦਿਖਾਈ, ਗੁਰਮੀਤ ਤੇਰੀ ਪਛਾਣ ਨਹੀਂ ਆਉਂਦੀ।
ਹਾਂ, ਹਾਂ, ਦੂਜੇ ਪਾਸੇ। ਹਾਂ।
ਗੋਰਾ। ਗੋਰੇ, ਤੇਰੀ ਪਛਾਣ ਤਾਂ ਆਉਂਦੀ ਨਹੀਂ ਮੂੰਹ ਤੋਂ।
ਲਓ ਜੀ। ਹੈਲੋ। ਅੱਛਾ, ਉਹਨੂੰ ਧੱਕੇ ਨਾਲ ਲਿਆਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਮੋਗੇ ਤੋਂ ਪੈਦਲ ਯਾਤਰਾ ਕਰਦੀਆਂ ਹੋਈਆਂ ਜੱਤਵਾਲ ਪਹੁੰਚ ਚੁੱਕੀਆਂ। ਦਿਲਬਾਗ ਸਿੰਘ ਦਾ ਅੱਜ ਜਨਮ ਦਿਨ ਹੈ, ਉਹਨੂੰ ਸਾਰੀ ਸੰਗਤ ਵੱਲੋਂ ਵਧਾਈਆਂ ਬਹੁਤ ਬਹੁਤ। ਤੇ ਇੱਕ ਵਾਰੀ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਜੈਕਾਰਾ ਬੁਲਾਇਆ ਜਾਵੇ। ਬੋਲੇ। ਕੱਲਾ ਕੱਲਾ ਬਾਈ, ਇੱਕ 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 ਜਣਾ ਬੁਲਾਓ, ਇੱਕ ਜਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਇੱਕ ਹੋਰ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਚੁਗਾਵਾਂ ਕੋਲੇ ਪਹੁੰਚ ਗਏ ਹਾਂ। ਇੱਥੋਂ ਤਕਰੀਬਨ 4.5 ਕਿਲੋਮੀਟਰ ਰਹਿ ਗਿਆ ਨਾਨਕਸਰ ਦਾ ਰਸਤਾ। ਅੰਦਾਜ਼ਾ ਘੰਟੇ ਕੁ ਦੇ ਵਿੱਚ ਪਹੁੰਚ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪੁੱਜ ਗਏ ਆ ਚੂੜ ਚੱਕ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ ਇਸ ਤਰ੍ਹਾਂ ਹੱਸਦਿਆਂ ਖੇਡਦਿਆਂ ਨਿੱਘੀਆਂ ਨਿੱਘੀਆਂ ਮਿੱਠੀਆਂ ਮਿੱਠੀਆਂ ਯਾਦਾਂ ਦੇ ਨਾਲ 2025 ਦੀ ਨਾਨਕਸਰ ਯਾਤਰਾ ਸੰਪੂਰਨ ਹੋਈ। ਤੇ ਪਰਮਾਤਮਾ ਸਾਰਿਆਂ ਨੂੰ ਇਸੇ ਤਰ੍ਹਾਂ ਅਗਲੇ ਸਾਲ ਹੱਸਦਿਆਂ ਹੱਸਦਿਆਂ ਆਪਣੇ ਦਰ ਤੇ ਬੁਲਾਵੇ। ਇਸੇ ਅਰਦਾਸ ਦੇ ਨਾਲ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।